ਪ੍ਰੀਤਮ ਕੌਣ ਹੈ? ਅਸਲ 'ਚ ਪ੍ਰੀਤਮ ਤਾਂ ਕਿਹਾ ਉਹਨੇ ਜਿਹਦੀ ਪ੍ਰੀਤ ਹੈ, ਸਾਡੀ ਤਾਂ ਪ੍ਰੀਤ ਹੈ ਨਹੀਂ। ਸਾਡੇ ਤਾਂ ਪ੍ਰੀਤਮ ਬਾਹਰ ਬਣਾਏ ਹੋਏ ਨੇ ਅਜੇ ਮਾਇਆ 'ਚ। ਪ੍ਰੀਤਮ ਜਿਹਨੇ ਪਛਾਣ ਲਿਆ ਨਾ ਉਹਨੂੰ ਉਹ ਪ੍ਰੀਤਮ ਮੰਨਦਾ। ਅਸੀਂ ਨਹੀਂ ਮੰਨਦੇ ਪ੍ਰੀਤਮ ਜੀ। ਪ੍ਰੀਤਮ ਉਹੀ ਹੈ ਜਿਹੜਾ ਸਾਡੇ ਖਾਤਰ ਸਾਹ ਲੈਂਦਾ ਰਿਹਾ, ਸੁੱਤਾ ਨਹੀਂ, ਅਸੀਂ ਸੌਂ ਜਾਂਦੇ ਨੇ, ਸਰੀਰ ਵਰਤਦੇ ਰਹੇ ਔਰ ਸਾਨੂੰ ਹਮੇਸ਼ਾ ਨੇਕ ਸਲਾਹ ਦਿੱਤੀ ਹੈ। ਜੇ ਅਸੀਂ ਨਹੀਂ ਮੰਨੀ ਉਹਦੀ ਨੇਕ ਸਲਾਹ ਦਾ ਬੁਰਾ ਨਹੀਂ ਬਣਾਇਆ ਕਦੇ। ਨਹੀਂ ਤਾਂ ਦੋ ਚਾਰ ਵਾਰ ਨੇਕ ਸਲਾਹ ਦੇ ਕੇ ਆਦਮੀ ਕਹਿੰਦੇ ਛੱਡੋ ਪਰੇ, ਦਫਾ ਹੋਵੇ ਇਹ ਬੰਦੇ ਨੂੰ ਖੂਚ। ਉਹ ਇਹ ਵੀ ਨਹੀਂ ਸੋਚਦਾ, ਉਹ ਕਹਿੰਦਾ ਹੁਣ ਵੀ ਸਮਝ ਜੂ, ਹੁਣ ਵੀ ਸਮਝ ਜੂ, ਹੁਣ ਵੀ ਸਮਝ ਜੂ, ਹੁਣ ਵੀ ਸਮਝ ਜੂ, ਕਰਦਾ ਕਰਦਾ ਅਖੀਰ ਸਾਹ ਤੱਕ ਇਹੀ ਕਹਿੰਦਾ ਰਹਿੰਦਾ ਹੁਣ ਵੀ ਸਮਝ ਜੂ। ਉਹਨੂੰ ਪਤਾ ਮੇਰਾ ਹਿੱਸਾ ਹੈ ਅੱਧਾ, ਉਹਨੂੰ ਪਤਾ ਹੈ ਮੇਰਾ, ਸਾਨੂੰ ਨਹੀਂ ਪਤਾ ਉਹ ਮੇਰਾ। ਬਸ ਉਹਦੀ ਪ੍ਰੀਤ ਸਾਡੇ ਨਾਲ ਸੀ, ਸਾਡੀ ਉਹਦੇ ਨਾਲ ਹੈ ਨਹੀਂ। ਜਦੋਂ ਉਸ ਗੱਲ ਦਾ ਪਤਾ ਲੱਗਿਆ, ਜਿਹਨੂੰ ਪਤਾ ਲੱਗ ਜਾਂਦਾ, ਜਾਗਦੇ ਨੂੰ ਪਤਾ ਲੱਗਦਾ, ਫੇਰ ਉਹ ਪ੍ਰੀਤਮ ਕਹਿੰਦੇ ਉਹਨੂੰ, ਜਿਹਦੀ ਇੰਨੀ ਪ੍ਰੀਤ ਹੈ ਸਾਡੇ ਨਾਲ, ਜਿਹੜੀ ਪ੍ਰੀਤ ਦੀ ਕੋਈ ਹੱਦ ਨਹੀਂ, ਇੰਨੀ ਪ੍ਰੀਤ ਹੈ ਸੰਸਾਰ 'ਚ ਇੰਨੀ ਪ੍ਰੀਤ ਹੋ ਹੀ ਨਹੀਂ ਸਕਦੀ, ਉਹਨੂੰ ਪ੍ਰੀਤਮ ਕਹਿੰਦੇ ਨੇ।
ਪ੍ਰੀਤਮ ਚਰਣੀ ਜੋ ਲਗੇ ਤਿਨ ਕੀ ਨਿਰਮਲ ਸੋਇ।
ਸਭ ਤੋਂ ਜ਼ਿਆਦਾ ਪ੍ਰੀਤ ਉਹ ਸਾਡੇ ਨਾਲ ਕਰਦਾ ਰਿਹਾ, ਸਾਨੂੰ ਉਹਦਾ ਪਤਾ ਹੀ ਨਹੀਂ, ਗਿਆਨ ਨਹੀਂ ਹੈ। ਜਿੱਦਣ ਗਿਆਨ ਹੁੰਦਾ ਉਦਣ ਪ੍ਰੀਤਮ ਅਸੀਂ ਮੰਨਦੇ ਹਾਂ ਉਹਨੂੰ। ਜਦੋਂ ਜਿਹੜਾ ਜਾਗਦਾ ਪਤਾ ਲੱਗ ਜਾਂਦਾ, ਫਿਰ ਉਹਦੇ ਚਰਨੀ ਲੱਗਦਾ ਜਾ ਕੇ,
ਤਿਨ ਕੀ ਨਿਰਮਲ ਸੋਇ।
ਫਿਰ ਉਹ ਕਹਿੰਦੇ ਨੇ ਮੇਰਾ ਗੁਣ ਆਪ ਗੁਣ ਨਾ ਵਿਚਾਰੋ,
ਵਿਚਾਰੋ ਕੋਈ।
ਗੁਣ ਜਿਹੜੇ ਅਪਗੁਣ ਨੇ ਨਾ, ਮੇਰਾ ਕੋਈ ਨਾ ਵਿਚਾਰਿਆ ਉਹਨੇ, ਵਿਚਾਰਦਾ ਵੀ ਨਹੀਂ। ਹਾਂਜੀ,
ਤਿਨ ਕੀ ਨਿਰਮਲ ਸੋਇ।
ਉਹਨਾਂ ਦੀ ਜਿਹੜੀ ਨਿਰਮਲ ਹੈ ਸੋਏ, ਜਿਹੜੀ ਉਹਨਾਂ ਨੇ ਸੋਭਾ ਕੀ, ਉਹਨਾਂ ਦੀ ਆਪਣੀ ਸੋਭਾ ਨਹੀਂ ਕੋਈ ਹੁੰਦੀ, ਆਪਣੀ ਸੋਭਾ ਨਹੀਂ ਹੁੰਦੀ ਉਹਨਾਂ ਦੀ ਕੋਈ। ਉਹਨਾਂ ਦੀ ਕਾਹਦੀ ਸੋਭਾ? ਉਹਦਾ ਆਪ ਚਰਨੀ ਲੱਗੇ ਨੇ। ਉਹ ਪ੍ਰੀਤਮ ਦੀ ਸੋਭਾ ਕਰਦੇ ਨੇ ਅਸਲ 'ਚ, ਉਹ ਉਸ ਪ੍ਰੀਤਮ ਦੀ ਸੋਭਾ ਕਰਦੇ ਨੇ ਜਿਹਦੇ ਚਰਨੀ ਲੱਗੇ ਨੇ ਜਾ ਕੇ।
ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲਹੁ ਪ੍ਰਾਪਤ ਹੋਏ।
ਉਸ ਪ੍ਰੀਤਮ ਦਾ ਸਾਨੂੰ ਗਿਆਨ ਨਹੀਂ, ਉਹੀ ਤਾਂ ਪ੍ਰੀਤਮ ਅੰਦਰ ਹੈ, ਉਹ ਤੋਂ ਹੀ ਤਾਂ ਸਾਡਾ ਜਨਮ, ਉਹੀ ਤਾਂ ਸਾਡਾ ਮੂਲ ਹੈ। ਉਹਨਾਂ ਦੀ ਸੋਏ ਜਿਹੜੀ ਸੋਭਾ ਕੀਤੀ ਹੁੰਦੀ ਨਿਰਮਲ ਹੁੰਦੀ ਹੈ, ਕਿਸੇ ਵਿਅਕਤੀ ਦੀ ਸੋਭਾ ਨਹੀਂ ਹੁੰਦੀ। ਉਹ ਉਹਦੀ ਸੋਭਾ ਜਿਹਨੇ ਜਨਮ ਹੀ ਨਹੀਂ ਲਿਆ ਜਿੱਥੇ।
ਉਹ ਉਹਦੀ ਸੋਭਾ ਜਿਹੜਾ ਅੱਖਾਂ ਨੂੰ ਨਹੀਂ ਦੀਂਹਦਾ, ਉਹ ਉਹਦੀ ਸੋਭਾ ਜਿਹੜਾ ਬੁੱਧੀ ਇਨਸਾਨੀ ਬੁੱਧੀ ਤੋਂ ਪਰੇ ਹੈ, ਉਹ ਇਨਸਾਨੀ ਬੁੱਧੀ ਤੋਂ ਪਰੇ ਕਹਿੰਦੇ ਅਸੀਂ। ਸੁੱਤੇ ਪਏ ਜਿੰਨਾ ਚਿਰ ਸੁੱਤਿਆਂ ਦੀ ਬੁੱਧੀ ਤੋਂ ਪਰੇ ਹੈ। ਇਨਸਾਨ ਸੁੱਤਾ ਹੋਇਆ, ਸੰਸਾਰ ਸੁਪਨਾ ਦੇਖਦਾ, ਸੰਸਾਰੀ ਆਦਮੀ ਸੁੱਤਾ ਹੋਇਆ। ਸੁੱਤੇ ਦੀ ਅਕਲ ਤੋਂ ਪਰੇ ਹੀ ਹੁੰਦਾ ਸਭ ਕੁਝ। ਜਾਗਦਿਆਂ ਦੀ ਅਕਲ ਔਰ ਸੁੱਤਿਆਂ ਦੀ ਅਕਲ ਦਾ ਫਰਕ ਜਿੰਨਾ ਹੁੰਦਾ, ਇੰਨਾ ਇਨਸਾਨ ਦੀ ਅਕਲ ਚ ਭਗਤ ਦੀ ਅਕਲ 'ਚ ਫਰਕ ਹੈ। ਜਿਵੇਂ ਸੁੱਤੇ ਪਏ ਦੀ ਬੁੱਧ ਜਿਹੜਾ ਸੁਪਨਾ ਦੇਖ ਰਿਹਾ ਹੈ ਉਹਦੀ ਅਕਲ ਦੇ ਵਿੱਚ ਔਰ ਜਾਗਦੇ ਦੀ ਅਕਲ 'ਚ ਜਿਹੜਾ ਫਰਕ ਹੈ, ਉਹ ਜਾਗਤਾ ਹੈ ਤੇ ਉਹ ਹੈ, ਇਹ ਸੁਪਨੇ 'ਚ ਸੰਸਾਰੀ, ਇਹ ਦੋਹਾਂ ਦਾ ਫਰਕ ਹੈ।
ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ।
ਨਾਨਕ ਦੀ ਪ੍ਰਭ ਅੱਗੇ ਬੇਨਤੀ ਹੈ, ਪ੍ਰਭ ਮਿਲੋ ਪ੍ਰਾਪਤ ਹੋਏ। ਪ੍ਰਭ ਨਾਲ ਮਿਲੋ, ਪ੍ਰਾਪਤ ਕੀ ਹੋਵੇ ਫਿਰ? ਪ੍ਰਭ ਨਾਲ ਮਿਲਣਾ, ਪ੍ਰਾਪਤੀ ਕਾਹਦੀ? ਪ੍ਰਾਪਤੀ ਹੈ ਨਾਮ ਦੀ। ਫਿਰ ਪ੍ਰਭ ਨਾਲ ਮਿਲ ਕੇ ਨਾਮ ਦੀ ਪ੍ਰਾਪਤੀ ਹੈ। ਅਸਲ ਦੇ ਵਿੱਚ ਟਾਰਗੇਟ ਨਾਮ ਦੀ ਪ੍ਰਾਪਤੀ ਹੈ।
ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੇ ਹਰ ਸੋਏ।
ਕਿ ਸਤਿਗੁਰ ਤੇ ਨਾਮ ਪਾਇਆ ਜਾਏ, ਪ੍ਰਭ ਸਤਿਗੁਰ ਹੈ, ਇਸੇ ਦਾ ਨਾਮ ਸਤਿਗੁਰ ਹੈ, ਪ੍ਰਭ ਦਾ ਹੀ ਨਾਮ ਸਤਿਗੁਰ ਹੈ। ਸਤਿਗੁਰ ਤੇ ਨਾਮ ਪਾਇਆ ਜਾਏ, ਨਾਮ ਉਹਨੂੰ ਮਿਲਣਾ, ਉਹਦੇ ਥਰੂ ਇਹ ਨਾਮ ਮਿਲਣਾ। ਸਤਿਗੁਰ ਤੇ ਨਾਮ ਪਾਇਆ ਜਾਏ, ਇਹੀ ਸਤਿਗੁਰ ਹੈ।
ਵੈਸਾਖ ਸੁਹਾਵਾ ਤਾਂ ਲੱਗੈ ਹਰ ਸੋਏ।
ਜਦ ਵਿਸਾਖ ਕਿਹਨੂੰ ਚੰਗਾ ਲੱਗਦਾ? ਵਿਸਾਖ ਸੁਹਾਵਾ ਹੈ,
ਤਾਂ ਲੱਗੈ।
ਇਹ ਵਿਸਾਖ ਮਹੀਨਾ, ਵਿਸਾਖ ਦਾ ਮਹੀਨਾ ਸੁਹਾਵਾ ਕਦ ਹੁੰਦਾ? ਤਾਂ ਹੁੰਦਾ
ਜਾਂ ਸੰਤ ਭੇਟੇ ਹਰ ਸੋਏ।
ਜਾਂ ਸੰਤ ਹਰ ਨੂੰ ਭੇਟ ਲੈਂਦਾ। ਐ ਸਮਝ ਲਓ, ਉਹ ਇਹੋ ਜਿਹਾ ਮਹੀਨਾ ਹੁੰਦਾ, ਨਾ ਜ਼ਿਆਦਾ ਸਰਦੀ ਨਾ ਜ਼ਿਆਦਾ ਗਰਮੀ। ਨਵੀਂ ਸ਼ਾਖਾ ਫੁੱਟਦੀਆਂ ਨੇ, ਨਵੀਂ ਹਰਿਆਲੀ ਫੁੱਟਦੀ ਹੈ, ਨਵਾਂ ਗਿਆਨ ਫੁੱਟਦਾ ਇਹਦੇ ਅੰਦਰੋਂ, ਇਹਦੇ ਅੰਦਰੋਂ ਵੀ ਨਵਾਂ ਗਿਆਨ ਫੁੱਟਦਾ ਹੈ, ਇਹਦੇ ਅੰਦਰੋਂ ਨਵਾਂ ਗਿਆਨ ਫੁੱਟਦਾ, ਜਿਵੇਂ ਦਰਖਤਾਂ ਦੇ ਅੰਦਰੋਂ ਨਵੇਂ ਪੱਤੇ ਫੁੱਟਦੇ ਨੇ।
ਵੈਸਾਖ ਸੁਹਾਵਾ ਤਾਂ ਲੱਗੈ
ਇਹਦੀ ਵੀ ਛਾਂ ਫਿਰ ਗਾੜੀ ਹੁੰਦੀ ਹੈ, ਛਾਂ ਹੁੰਦੀ ਹੈ ਨਾ, ਬਹੁਤੀ ਛਾਂ ਪਤਰਾਲੀ, ਪੱਤੇ ਫੁੱਟਦੇ ਨੇ ਤੇ ਛਾਂ ਹੁੰਦੀ ਹੈ ਇਹਨੂੰ ਵੀ।
ਜਾਂ ਸੰਤ ਭੇਟੇ ਹਰ ਸੋਏ।
ਬਸ ਸੰਤ ਭੇਟਾ ਹਰ ਸੋਏ, ਹਰ ਦੀ ਸੋਭਾ ਨੂੰ ਸੰਤ ਭੇਟ ਲੈਂਦਾ।